ਕਰਮ ਚੰਗੇ ਹਨ ਤਾਂ ਕਿਸਮਤ ਵੀ ਬਦਲੇਗੀ। ਦੋਸਤੋ, ਅਸੀਂ ਅਕਸਰ ਸੋਚਦੇ ਹਾਂ ਕਿ ਅਸੀਂ ਆਪਣਿਆਂ ਦੇ ਲਈ ਕੁਝ ਵੀ ਕਰ ਸਕਦੇ ਹਾਂ, ਚਾਹੇ ਉਹ ਚੋਰੀ ਹੋਵੇ ਜਾਂ ਕਿਸੇ ਦਾ ਬੁਰਾ। ਪਰ ਸੱਚ ਇਹ ਹੈ ਕਿ ਜਦ ਪਾਪ ਦਾ ਸਮਾਂ ਆਉਂਦਾ ਹੈ ਤਾਂ ਕੋਈ ਵੀ, ਨਾ ਪਤਨੀ, ਨਾ ਪੁੱਤ ਤੇ ਨਾ ਪਰਿਵਾਰ, ਸਾਡੇ ਨਾਲ ਉਸ ਪਾਪ ਨੂੰ ਵੰਡਣ ਲਈ ਕੋਈ ਨਹੀਂ ਆਉਂਦਾ। ਪਾਪ ਦਾ ਬੋਝ ਉਨਾ ਹੀ ਇਕੱਲਾ ਹੁੰਦਾ ਹੈ ਜਿੰਨਾ ਉਸ ਨੂੰ ਕਰਨ ਵਾਲਾ। ਹਰ ਇਨਸਾਨ ਦੀ ਜ਼ਿੰਦਗੀ ਵਿੱਚ ਇੱਕ ਮੋੜ ਆਉਂਦਾ ਹੈ ਜਦ ਉਸਨੂੰ ਖੁਦ ਨੂੰ ਸਵਾਲ ਕਰਦਾ ਹੈ ਕਿ ਮੈਂ ਸਹੀ ਕਰ ਰਿਹਾ ਹਾਂ, ਤੇ ਜੇਕਰ ਨਹੀਂ ਤਾਂ ਕੀ ਹਲੇ ਵੀ ਮੇਰੇ ਕੋਲ ਸੁਧਰਨ ਦਾ ਸਮਾਂ ਹੈ? ਜਵਾਬ ਹੈ ਹਾਂ, ਸਮਾਂ ਹੈ। ਜੇਕਰ ਪਛਤਾਵਾ ਸੱਚਾ ਹੋਵੇ ਤੇ ਇਨਸਾਨ ਇਮਾਨਦਾਰੀ ਨਾਲ ਆਪਣੀਆਂ ਗਲਤੀਆਂ ਦਾ ਪਛਤਾਵਾ ਕਰਨਾ ਚਾਹੇ ਤਾਂ ਹਨੇਰੇ 'ਚ ਰੋਸ਼ਨੀ ਵੱਲ ਵਧਣਾ ਸੰਭਵ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਹੋਰ ਸ਼ਾਨਦਾਰ ਕਹਾਣੀ ਜੋ ਤੁਹਾਨੂੰ ਚੰਗੀ ਸਿੱਖਿਆ ਦੇਵੇਗੀ। ਤਾਂ ਆਓ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ ਗਿਆਨ ਦੀਆਂ ਗੱਲਾਂ ਤੇ ਤੁਹਾਡਾ ਸਵਾਗਤ ਹੈ। ਦੋਸਤੋ, ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਤੁਸੀਂ ਸਾਡੀ ਇਸ ਕਹਾਣੀ ਨੂੰ ਕਿੱਥੋਂ ਸੁਣ ਰਹੇ ਹੋ, ਭਾਵ ਪੰਜਾਬ, ਹਰਿਆਣਾ, ਦਿੱਲੀ, ਮੁੰਬਈ, ਕੈਨੇਡਾ, ਅਮਰੀਕਾ ਜਾਂ ਫਿਰ ਕਿਤੋਂ ਹੋਰ, ਤਾਂ ਕਿਰਪਾ ਕਰਕੇ ਆਪਣਾ ਨਾਂ ਤੇ ਆਪਣੀ ਜਗ੍ਹਾ ਦਾ ਨਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਦੋਸਤੋ, ਕਿਸ਼ਨਪੁਰ ਨਾਂ ਦੇ ਪਿੰਡ ਦੇ ਬਾਹਰੀ ਇਲਾਕੇ 'ਚ ਇੱਕ ਭੈਰਵ ਨਾਮ ਦਾ ਡਾਕੂ ਆਪਣੇ ਪਰਿਵਾਰ ਨਾਲ ਰਹਿੰਦਾ ਸੀ। ਭੈਰਵ ਦਾ ਅਸਲੀ ਕੰਮ ਸੀ ਜੰਗਲ ਦੇ ਸੁੰਨਸਾਨ ਰਸਤਿਆਂ ਵਿੱਚ ਲੁੱਕ ਕੇ ਲੰਘਣ ਵਾਲੇ ਰਾਹਗੀਰਾਂ ਨੂੰ ਲੁੱਟਣਾ। ਉਹ ਚਲਾਕ ਤੇ ਬੇਰਹਿਮ ਸੀ। ਜੇਕਰ ਕੋਈ ਉਸ ਦਾ ਵਿਰੋਧ ਕਰਦਾ ਤਾਂ ਉਹ ਉਸ ਨੂੰ ਖਤਮ ਕਰ ਦਿੰਦਾ ਸੀ। ਉਸ ਦੇ ਲਈ ਇਨਸਾਨ ਦੀ ਜਾਨ ਦੀ ਕੋਈ ਕੀਮਤ ਨਹੀਂ ਸੀ, ਬਸ ਪੈਸਾ ਤੇ ਕੀਮਤੀ ਸਮਾਨ ਮਾਇਨੇ ਰੱਖਦਾ ਸੀ। ਭੈਰਵ ਦੀ ਘਰਵਾਲੀ ਕਲਿਆਣੀ ਉਸ ਦਿਨ ਬਹੁਤ ਪਰੇਸ਼ਾਨ ਸੀ। ਉਸ ਦਾ ਪਤੀ 3 ਦਿਨ ਪਹਿਲਾਂ ਲੁੱਟ ਦੇ ਲਈ ਗਿਆ ਸੀ ਤੇ ਹੁਣ ਚੌਥਾ ਦਿਨ ਹੋ ਚੱਲਿਆ ਸੀ, ਪਰ ਭੈਰਵ ਘਰ ਹੀ ਸੀ। ਕਲਿਆਣੀ ਨੇ ਕਿਹਾ, ਭੈਰਵ, ਤੂੰ ਕਦ ਜਾਵੇਂਗਾ? ਸਵੇਰ ਦਾ ਸਮਾਂ ਬੀਤ ਰਿਹਾ ਹੈ ਤੇ ਦੁਪਹਿਰ ਹੁੰਦੇ ਹੀ ਜੰਗਲ ਦੇ ਰਸਤੇ ਕੋਈ ਨਹੀਂ ਮਿਲੇਗਾ। ਭੈਰਵ ਨੇ ਕਿਹਾ, ਜਾ ਤਾਂ ਰਿਹਾ ਹਾਂ, ਨਾਲੇ ਹਲੇ 3 ਦਿਨ ਹੀ ਤਾਂ ਹੋਏ ਹਨ, ਸਾਨੂੰ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ। ਪਹਿਲੀ ਵਾਰ ਜਦ ਅਸੀਂ ਹੜਬੜੀ ਕੀਤੀ ਸੀ ਤਾਂ ਲੋਕ ਸਾਡੀਆਂ ਹਰਕਤਾਂ ਨੂੰ ਭਾਂਪ ਗਏ ਸੀ। ਹੁਣ ਕੁਝ ਦਿਨ ਰੁਕ ਕੇ ਦੁਬਾਰਾ ਕੋਸ਼ਿਸ਼ ਕਰਾਂਗੇ। ਲੋਕ ਸਭ ਭੁੱਲ ਜਾਂਦੇ ਹਨ, ਬਸ ਮੌਕਾ ਦੇਖਣਾ ਹੁੰਦਾ ਹੈ। ਫਿਰ ਕਲਿਆਣੀ ਨੇ ਕਿਹਾ, ਠੀਕ ਹੈ, ਪਰ ਜਾਣ ਤੋਂ ਪਹਿਲਾਂ ਕੁਝ ਖਾ ਤਾਂ ਲੈਣਾ। ਖਾਣਾ ਤਿਆਰ ਹੈ ਤੇ ਸੁਣੋ, ਇਸ ਵਾਰ ਕੁਝ ਚੰਗਾ ਲੈ ਕੇ ਆਉਣਾ। ਮੈਂ ਕਦੋਂ ਤੋਂ ਹੀਰਿਆਂ ਦਾ ਹਾਰ ਮੰਗ ਰਹੀ ਹਾਂ। ਭੈਰਵ ਮੁਸਕਰਾਇਆ ਤੇ ਬੋਲਿਆ, ਤੂੰ ਹੀ ਮੇਰੇ ਲਈ ਭਾਗਸ਼ਾਲੀ ਹੈ, ਹਰ ਵਾਰ ਤੇਰੀ ਦੁਆ ਨਾਲ ਵਾਪਸ ਆ ਜਾਂਦਾ ਹਾਂ। ਖਾਣਾ ਲੈ ਕੇ ਉਹ ਜੰਗਲ ਨੂੰ ਨਿਕਲ ਪੈਂਦਾ ਹੈ ਤੇ ਇੱਕ ਪੁਰਾਣੇ ਅੰਬ ਦੇ ਪੇੜ ਕੋਲ ਲੁਕ ਜਾਂਦਾ ਹੈ।
ਉਸੇ ਪਿੰਡ 'ਚ ਹਰੀਹਰ ਕਾਕਾ ਨਾਮ ਦਾ ਇੱਕ ਬਜ਼ੁਰਗ ਤੇ ਨੇਕਦਿਲ ਇਨਸਾਨ ਰਹਿੰਦਾ ਸੀ। ਉਹ ਅਕਸਰ ਨੇੜੇ-ਤੇੜੇ ਦੇ ਪਿੰਡਾਂ ਵਿੱਚ ਜਾ ਕੇ ਆਪਣੀ ਧੀ ਦੇ ਵਿਆਹ ਲਈ ਕੁਝ ਸਮਾਨ ਤੇ ਪੈਸੇ ਇਕੱਠੇ ਕਰਦਾ ਸੀ। ਅੱਜ ਹਰੀਹਰ ਕਾਕਾ ਬਹੁਤ ਜਲਦੀ ਆਪਣੇ ਸਫ਼ਰ ਲਈ ਤਿਆਰ ਹੋ ਗਿਆ ਸੀ। ਰਸਤੇ 'ਚ ਰਾਜੂ ਨਾਮ ਦਾ ਇੱਕ ਨੌਜਵਾਨ ਉਸ ਨੂੰ ਕਹਿੰਦਾ ਹੈ, ਕਾਕਾ, ਤੁਸੀਂ ਇੰਨੇ ਪੈਸੇ ਲੈ ਕੇ ਜਾ ਰਹੇ ਹੋ, ਥੋੜ੍ਹਾ ਸੰਭਲ ਕੇ ਜਾਇਓ। ਸੁਣਿਆ ਹੈ 3 ਦਿਨ ਪਹਿਲਾਂ ਜਮਨਾ ਘਾਟ ਦੇ ਨੇੜੇ ਲੁੱਟ ਹੋਈ ਸੀ। ਹਰੀਹਰ ਕਾਕਾ ਮੁਸਕਰਾਏ ਤੇ ਬੋਲੇ, ਪੁੱਤ, ਮੈਂ ਇਸ ਜੰਗਲ ਵਿੱਚ ਕਈ ਵਾਰ ਆਉਣਾ ਜਾਣਾ ਕੀਤਾ ਹੈ। ਚਿੰਤਾ ਨਾ ਕਰ ਪੁੱਤ, ਇਹ ਰਸਤਾ ਮੇਰੇ ਲਈ ਨਵਾਂ ਨਹੀਂ ਹੈ। ਪਰ ਹਾਂ, ਤੇਰੀ ਗੱਲ ਦਾ ਧਿਆਨ ਰੱਖਾਂਗਾ। ਅੱਛਾ, ਹੁਣ ਮੈਂ ਚੱਲਦਾ ਹਾਂ, ਤੂੰ ਵੀ ਆਪਣਾ ਧਿਆਨ ਰੱਖੀਂ। ਹਰੀਹਰ ਕਾਕਾ ਆਪਣੀ ਸੋਟੀ ਸਹਾਰੇ ਜੰਗਲ ਵੱਲ ਵਧ ਗਏ। ਉਧਰ ਭੈਰਵ ਦਰਖਤ ਦੀ ਆੜ ਵਿੱਚ ਲੁਕਿਆ ਸੀ, ਸਹੀ ਮੌਕੇ ਦਾ ਇੰਤਜ਼ਾਰ ਕਰ ਰਿਹਾ ਸੀ। ਜਿਵੇਂ ਹੀ ਹਰੀਹਰ ਕਾਕਾ ਉੱਥੋਂ ਪਹੁੰਚਿਆ ਤਾਂ ਭੈਰਵ ਅਚਾਨਕ ਝਾੜੀਆਂ ਵਿੱਚੋਂ ਨਿਕਲਿਆ ਤੇ ਬੋਲਿਆ, ਓਏ ਬੁੱਢੇ, ਇਹ ਬੈਗ ਮੈਨੂੰ ਦੇ ਦੇ, ਨਹੀਂ ਤਾਂ ਤੈਨੂੰ ਦੁਨੀਆ ਛੱਡਣੀ ਪਵੇਗੀ। ਹਰੀਹਰ ਕਾਕਾ ਘਬਰਾ ਗਏ ਤੇ ਬੋਲੇ, ਮੈਂ ਤਾਂ ਇੱਕ ਗਰੀਬ ਆਦਮੀ ਹਾਂ, ਮੇਰੇ ਕੋਲ ਕੁਝ ਖਾਸ ਨਹੀਂ ਹੈ। ਰਸਤੇ ਦੇ ਲਈ ਥੋੜ੍ਹਾ ਖਾਣਾ ਤੇ ਧੀ ਦੇ ਵਿਆਹ ਲਈ ਕੁਝ ਕੱਪੜੇ ਹਨ, ਬਸ। ਭੈਰਵ ਨੇ ਉੱਚੀ ਆਵਾਜ਼ ਵਿੱਚ ਕਿਹਾ, ਝੂਠ ਨਾ ਬੋਲ, ਮੈਨੂੰ ਇਹ ਬੈਗ ਦੇ, ਮੈਂ ਦੇਖਣਾ ਹੈ ਕਿ ਇਸ ਵਿੱਚ ਕੀ ਹੈ। ਹਰੀਹਰ ਨੇ ਕੰਬਦੇ ਹੱਥਾਂ ਨਾਲ ਬੈਗ ਅੱਗੇ ਵਧਾਇਆ। ਬੈਗ ਖੋਲ੍ਹ ਕੇ ਭੈਰਵ ਹੈਰਾਨ ਹੋ ਗਿਆ। ਉਸ ਵਿੱਚ ਕੁਝ ਗਹਿਣੇ, ਨੋਟਾਂ ਦੀਆਂ ਗੱਡੀਆਂ ਤੇ ਖਾਣੇ ਦੇ ਪੈਕਟ ਸਨ। ਤਾਂ ਇਹ ਹੈ ਤੇਰੀ ਗਰੀਬੀ, ਭੈਰਵ ਗੁੱਸੇ 'ਚ ਬੋਲਿਆ। ਤੂੰ ਮੈਨੂੰ ਝੂਠ ਬੋਲਦਾ ਹੈ, ਹੁਣ ਇਸ ਦਾ ਅੰਜਾਮ ਭੁਗਤ। ਹਰੀਹਰ ਕਾਕਾ ਰੋ ਪਏ ਤੇ ਕਿਹਾ, ਭਰਾਵਾ, ਮੇਰੀ ਧੀ ਦਾ ਵਿਆਹ ਅਗਲੇ ਹਫ਼ਤੇ ਹੈ। ਮੈਂ ਇਹ ਸਭ ਕੁਝ ਗਵਾਂਢ ਪਿੰਡ ਤੋਂ ਉਧਾਰ ਲੈ ਕੇ ਇਕੱਠਾ ਕੀਤਾ ਹੈ। ਜੇਕਰ ਇਹ ਪੈਸੇ ਨਾ ਲੈ ਕੇ ਗਿਆ ਤਾਂ ਵਿਆਹ ਟੁੱਟ ਜਾਵੇਗਾ। ਭੈਰਵ ਗੁੱਸੇ ਹੋ ਉੱਠਿਆ, ਤੂੰ ਮੈਨੂੰ ਭਾਵੁਕ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਮੈਂ ਇਹਨਾਂ ਚਾਲਾਂ 'ਚ ਨਹੀਂ ਆਉਂਦਾ। ਚੁੱਪਚਾਪ ਹਟ ਜਾ, ਨਹੀਂ ਤਾਂ ਚਾਕੂ ਨਾਲ ਤੇਰੀ ਗਰਦਨ ਕੱਟਣੀ ਪਵੇਗੀ। ਹਰੀਹਰ ਕਾਕਾ ਡਰ ਕੇ ਪਿੱਛੇ ਹਟੇ, ਪਰ ਹਿੰਮਤ ਕਰਕੇ ਬੋਲੇ, ਭਰਾਵਾ, ਇੱਕ ਵਾਰ ਆਪਣੇ ਬੱਚਿਆਂ ਦੇ ਬਾਰੇ ਸੋਚ। ਜੇਕਰ ਤੇਰੀ ਧੀ ਦਾ ਵਿਆਹ ਹੁੰਦਾ ਤੇ ਕੋਈ ਉਸਦੇ ਲਈ ਲਿਆਂਦਾ ਗਿਆ ਸਮਾਨ ਖੋਹ ਲਵੇ ਤਾਂ ਤੈਨੂੰ ਕਿਹੋ ਜਿਹਾ ਲੱਗਦਾ? ਭੈਰਵ ਕੁਝ ਪਲ ਲਈ ਚੁੱਪ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਉਸਦੀ ਆਪਣੇ ਪਰਿਵਾਰ ਦੀ ਛਵੀ ਆ ਗਈ। ਉਸ ਦਾ ਹੱਥ ਚਾਕੂ ਤੇ ਸੀ। ਭੈਰਵ ਚਾਕੂ ਕੱਢ ਕੇ ਉਸ ਨੂੰ ਡਰਾਉਂਦਾ ਹੈ। ਭੈਰਵ ਨੇ ਹਰੀਹਰ ਕਾਕਾ ਤੋਂ ਬੈਗ ਖੋਹ ਲਿਆ ਤੇ ਕਿਹਾ, ਕਿਸਮਤ ਵਾਲਾ ਹੈ ਜੋ ਅੱਜ ਮੇਰਾ ਦਿਲ ਪਿਘਲ ਗਿਆ, ਇਸ ਲਈ ਜਾਨ ਨਹੀਂ ਲੈ ਰਿਹਾ ਤੇਰੀ। ਅਗਲੀ ਵਾਰ ਇਹ ਮੌਕਾ ਨਹੀਂ ਮਿਲੇਗਾ। ਉਸ ਦੇ ਡਰ ਨਾਲ ਹਰੀਹਰ ਕਾਕਾ ਪੈਸਿਆਂ ਬਾਰੇ ਜ਼ਿਆਦਾ ਬੋਲੇ ਬਿਨਾਂ ਚਲੇ ਜਾਂਦੇ ਹਨ। ਭੈਰਵ ਵਾਪਸ ਮੁੜਦਾ ਹੈ ਤੇ ਘਰ ਚਲਾ ਜਾਂਦਾ ਹੈ। ਘਰ ਵਾਪਸ ਆਉਂਦੇ ਹੀ ਭੈਰਵ ਦੇ ਪਿਓ ਬਜ਼ੁਰਗ ਗੋਵਰਧਨ ਨੇ ਉਸ ਨੂੰ ਦੇਖਿਆ ਤੇ ਪੁੱਛਿਆ, ਅੱਜ ਜੰਗਲ ਗਿਆ ਸੀ? ਲੱਗਦਾ ਹੈ ਅੱਜ ਬਹੁਤ ਪੈਸਾ ਮਿਲਿਆ ਹੈ। ਹਾਂ ਪਿਤਾ ਜੀ, ਅੱਜ ਦਾ ਦਿਨ ਚੰਗਾ ਹੈ। ਇੱਕ ਇਹੋ ਜਿਹਾ ਆਦਮੀ ਮਿਲਿਆ ਜਿਸ ਦੀ ਧੀ ਦਾ ਵਿਆਹ ਸੀ, ਉਸ ਦੇ ਪੈਸੇ ਮੈਂ ਲੈ ਆਇਆ ਹਾਂ। ਉਸ ਦਾ ਪਿਤਾ ਬੋਲਿਆ, ਤੂੰ ਲੋਕਾਂ ਨੂੰ ਪਰੇਸ਼ਾਨ ਕਿਉਂ ਕਰਦਾ ਹੈ? ਕਿਸੇ ਦੀ ਧੀ ਦੇ ਵਿਆਹ ਦੇ ਪੈਸੇ ਤੂੰ ਲੁੱਟ ਲਏ, ਇਹ ਤਾਂ ਬਹੁਤ ਬੁਰੀ ਗੱਲ ਹੈ।
ਪਿਤਾ ਜੀ, ਜਦ ਮੈਂ ਛੋਟਾ ਸੀ ਤਾਂ ਤੁਸੀਂ ਹੀ ਤਾਂ ਮੈਨੂੰ ਇਹ ਰਸਤਾ ਦਿਖਾਇਆ ਸੀ। ਜਦ ਤੁਸੀਂ ਮੈਨੂੰ ਇਹ ਸਿੱਖਿਆ ਦਿੱਤੀ ਸੀ, ਉਸ ਸਮੇਂ ਕੀ ਇਹ ਬੁਰੀ ਗੱਲ ਨਹੀਂ ਸੀ? ਜਦੋਂ ਤੁਸੀਂ ਚੋਰੀ ਕਰਦੇ ਸੀ ਤਾਂ ਕੀ ਤੁਸੀਂ ਦੋਸ਼ੀ ਮਹਿਸੂਸ ਨਹੀਂ ਕਰਦੇ ਸੀ? ਹੁਣ ਆਏ ਮੈਨੂੰ ਸਬਕ ਸਿਖਾਉਣ ਵਾਲੇ, ਆਪਣਾ ਕੰਮ ਕਰੋ। ਗੋਵਰਧਨ ਦੀਆਂ ਅੱਖਾਂ 'ਚ ਦਰਦ ਉਤਰ ਆਇਆ ਤੇ ਬੋਲੇ, ਮੈਂ ਵੀ ਬਹੁਤ ਗਲਤੀਆਂ ਕੀਤੀਆਂ ਹਨ ਪੁੱਤ, ਪਰ ਹੁਣ ਪਛਤਾ ਰਿਹਾ ਹਾਂ, ਇਸ ਲਈ ਤਾਂ ਇਹ ਸਭ ਛੱਡ ਚੁੱਕਾ ਹਾਂ। ਮੈਂ ਨਹੀਂ ਚਾਹੁੰਦਾ ਕਿ ਤੂੰ ਮੇਰੀ ਤਰ੍ਹਾਂ ਬਣੇ। ਮੈਂ ਚਾਹੁੰਦਾ ਹਾਂ ਕਿ ਤੂੰ ਵੀ ਇਸ ਪਾਪ ਵਾਲੇ ਕੰਮ ਨੂੰ ਬੰਦ ਕਰ ਦੇਵੇਂ। ਭੈਰਵ ਨੇ ਕਿਹਾ, ਮੈਂ ਜੋ ਸੁਣਨਾ ਸੀ ਸੁਣ ਲਿਆ, ਹੁਣ ਮੇਰੀ ਮਰਜ਼ੀ। ਤੇ ਹਾਂ, ਮੈਂ ਹੁਣ ਇਹਨਾਂ ਗੱਲਾਂ 'ਚ ਸਮਾਂ ਨਹੀਂ ਗਵਾਉਣਾ, ਮੈਂ ਜਾ ਰਿਹਾ ਹਾਂ। ਇੰਨਾ ਕਹਿ ਕੇ ਭੈਰਵ ਘਰ ਵੱਲ ਵਧਦਾ ਹੈ। ਘਰ ਪਹੁੰਚਦੇ ਹੀ ਆਪਣੀ ਪਤਨੀ ਨੂੰ ਕਹਿੰਦਾ ਹੈ, ਸੁਣ ਕਲਿਆਣੀ, ਦੇਖ ਇਸ ਥੈਲੇ ਵਿੱਚ ਕਿੰਨੇ ਪੈਸੇ ਹਨ। ਅਗਲੇ ਇੱਕ ਹਫ਼ਤੇ ਤੱਕ ਕੋਈ ਹੋਰ ਕੰਮ ਨਾ ਕਹਿ ਦੇਵੀਂ। ਕਲਿਆਣੀ ਉਸਦੀ ਗੱਲ ਤੇ ਥੋੜ੍ਹਾ ਚਿੰਤਿਤ ਹੋ ਕੇ ਪੁੱਛਦੀ ਹੈ, ਠੀਕ ਹੈ, ਪਰ ਸਾਡੇ ਪਿਤਾ ਜੀ ਕੀ ਕਹਿ ਰਹੇ ਸਨ? ਕੀ ਉਹਨਾਂ ਨੇ ਪੈਸੇ ਮੰਗੇ? ਭੈਰਵ ਹੱਸਦੇ ਹੋਏ ਬੋਲਿਆ, ਨਹੀਂ, ਉਹ ਤਾਂ ਹੁਣ ਸੰਤ ਬਣ ਚੁੱਕੇ ਹਨ। ਕਹਿ ਰਹੇ ਸੀ ਕਿ ਮੈਂ ਚੋਰੀ ਛੱਡ ਦੇਵਾਂ, ਜਿਵੇਂ ਖੁਦ ਉਹਨਾਂ ਨੇ ਕਦੇ ਕੁਝ ਨਾ ਕੀਤਾ ਹੋਵੇ। ਹੁਣ ਮੈਨੂੰ ਗਿਆਨ ਵੰਡ ਰਹੇ ਸੀ। ਕਲਿਆਣੀ ਥੋੜ੍ਹੀ ਗੰਭੀਰ ਹੋਈ, ਪਰ ਕੀ ਕਦੇ ਸੋਚਿਆ ਹੈ ਕਿ ਜੇਕਰ ਸਾਡੇ ਬੱਚੇ ਪੁੱਛਣ ਕਿ ਉਹਨਾਂ ਦਾ ਪਿਓ ਕੀ ਕੰਮ ਕਰਦਾ ਹੈ ਤਾਂ ਅਸੀਂ ਕੀ ਜਵਾਬ ਦੇਵਾਂਗੇ? ਭੈਰਵ ਨੇ ਗੱਲ ਟਾਲਦੇ ਹੋਏ ਕਿਹਾ, ਬੱਚਿਆਂ ਦੇ ਲਈ ਮਿਠਾਈ ਤੇ ਨਵੇਂ ਕੱਪੜੇ ਲਿਆਇਆ ਹਾਂ। ਬੁਲਾ ਉਹਨਾਂ ਦੋਨਾਂ ਬੱਚਿਆਂ ਨੂੰ। ਬੱਚੇ ਭੱਜਦੇ ਹੋਏ ਆਏ ਤੇ ਪੁੱਛਿਆ, ਪਿਤਾ ਜੀ, ਸਾਡੇ ਲਈ ਕੀ ਲਿਆਏ ਹੋ? ਇਸ ਵਾਰ ਭੈਰਵ ਨੇ ਹੱਸਦੇ ਹੋਏ ਦੋ ਪੈਕੇਟ ਅੱਗੇ ਵਧਾਏ। ਪਿਛਲੀ ਵਾਰ ਨਾਲੋਂ ਵੀ ਚੰਗੇ ਕੱਪੜੇ ਹਨ ਤੇ ਇਹ ਮਿਠਾਈ ਖਾਸ ਤੁਹਾਡੇ ਲਈ ਹੈ। ਬੇਟਾ ਬੋਲਿਆ, ਪਿਤਾ ਜੀ, ਇਸ ਵਾਰ ਜਦ ਤੁਸੀਂ ਫਿਰ ਜਾਓ ਤਾਂ ਮੈਨੂੰ ਵੀ ਨਾਲ ਲੈ ਚੱਲਣਾ। ਇਹ ਸੁਣ ਭੈਰਵ ਕੁਝ ਦੇਰ ਚੁੱਪ ਰਿਹਾ, ਫਿਰ ਥੋੜ੍ਹੀ ਦੇਰ ਬਾਅਦ ਬੋਲਿਆ, ਪੁੱਤ, ਇਹ ਕੰਮ ਤੇਰੇ ਲਈ ਨਹੀਂ ਹੈ। ਮੈਂ ਨਹੀਂ ਚਾਹੁੰਦਾ ਕਿ ਤੂੰ ਇਸ ਹਨੇਰੇ ਰਸਤੇ ਤੇ ਚੱਲੇ। ਭੈਰਵ ਉਹ ਦਿਨ ਆਪਣੇ ਬੱਚਿਆਂ ਪਰਿਵਾਰ ਨਾਲ ਬਹੁਤ ਖੁਸ਼ੀ ਨਾਲ ਬਿਤਾਉਂਦਾ ਹੈ। ਇੱਕ ਹਫ਼ਤਾ ਬੀਤ ਚੁੱਕਿਆ ਸੀ। ਭੈਰਵ ਹਮੇਸ਼ਾ ਦੀ ਤਰ੍ਹਾਂ ਚੋਰੀ ਕਰਨ ਲਈ ਤਿਆਰ ਹੋ ਗਿਆ। ਉਸਨੇ ਖੁਦ ਨੂੰ ਕਿਹਾ, ਅੱਜ ਮੈਂ ਪੁਰਾਣੇ ਰਸਤੇ ਤੋਂ ਨਹੀਂ ਜਾਵਾਂਗਾ। ਸੁਣਿਆ ਹੈ ਉਸ ਰਸਤੇ ਤੇ ਹੁਣ ਰਾਜਪੁਰ ਦੀ ਫੌਜ ਨਿਗਰਾਨੀ ਕਰ ਰਹੀ ਹੈ। ਦੂਜੇ ਪਾਸੇ ਜਗਦੀਸ਼ ਨਾਮ ਦਾ ਇੱਕ ਕਿਸਾਨ ਆਪਣੀ ਨਵੀਂ ਵਿਆਹੀ ਧੀ ਮੀਰਾ ਤੇ ਉਸਦੇ ਪਤੀ ਵਿਨੋਦ ਦੇ ਨਾਲ ਕਣਕਪੁਰ ਪਿੰਡ ਨੂੰ ਵਾਪਸ ਜਾ ਰਿਹਾ ਸੀ। ਜਗਦੀਸ਼ ਬੋਲਿਆ, ਥੋੜ੍ਹਾ ਹੋਰ ਚੱਲੋ ਪੁੱਤ, ਬਸ 2 ਘੰਟੇ ਵਿੱਚ ਪਿੰਡ ਆ ਜਾਵੇਗਾ। ਮੀਰਾ ਮੁਸਕਰਾਈ, ਪਿਤਾ ਜੀ, ਇਸ ਰਸਤੇ ਤੇ ਕੋਈ ਖਤਰਾ ਤਾਂ ਨਹੀਂ ਹੈ? ਜਗਦੀਸ਼ ਨੇ ਨਾਂਹ ਵਿੱਚ ਸਿਰ ਹਿਲਾਇਆ, ਇਹ ਪਿਛਲੀ ਵਾਰ ਵਾਲਾ ਰਸਤਾ ਨਹੀਂ ਹੈ, ਇਹ ਨਵਾਂ ਹੈ, ਪਰ ਹਾਂ, ਇਹ ਵੀ ਜੰਗਲ ਤੋਂ ਹੀ ਹੋ ਕੇ ਜਾਂਦਾ ਹੈ। ਚਲੋ ਜੰਗਲ ਪਾਰ ਕਰਕੇ ਕੁਝ ਖਾ ਲਵਾਂਗੇ। ਭੈਰਵ ਨੇ ਦਰੱਖਤਾਂ ਦੇ ਪਿੱਛੇ ਤਿੰਨਾਂ ਨੂੰ ਆਉਂਦੇ ਦੇਖਿਆ ਤੇ ਸੋਚਿਆ, ਮੈਨੂੰ ਲੱਗਦਾ ਹੈ ਇਹ ਲੋਕ ਹੁਣੇ ਹੀ ਵਿਆਹ ਤੋਂ ਵਾਪਸ ਆ ਰਹੇ ਹਨ।
ਜ਼ਰੂਰ ਗਹਿਣਿਆਂ ਤੇ ਪੈਸਿਆਂ ਨਾਲ ਭਰੇ ਹੋਣਗੇ। ਜੇਕਰ ਅੱਜ ਇਹਨਾਂ ਨੂੰ ਲੁੱਟ ਲਿਆ ਤਾਂ ਇੱਕ ਮਹੀਨਾ ਆਰਾਮ ਨਾਲ ਖਾ ਪੀ ਸਕਦਾ ਹਾਂ। ਭੈਰਵ ਅਚਾਨਕ ਸਾਹਮਣੇ ਆ ਕੇ ਬੋਲਿਆ, ਜੋ ਵੀ ਗਹਿਣੇ ਤੇ ਪੈਸੇ ਹਨ, ਚੁੱਪਚਾਪ ਮੇਰੇ ਹਵਾਲੇ ਕਰ ਦਿਓ, ਨਹੀਂ ਤਾਂ ਤੁਹਾਨੂੰ ਤਿੰਨਾਂ ਨੂੰ ਇੱਥੋਂ ਨਹੀਂ ਜਾਣ ਦੇਵਾਂਗਾ। ਵਿਨੋਦ ਨੇ ਕੰਬਦੀ ਆਵਾਜ਼ ਵਿੱਚ ਕਿਹਾ, ਵੀਰੇ, ਸਾਡਾ ਇਹ ਵਿਆਹ ਤੋਂ ਬਾਅਦ ਦਾ ਪਹਿਲਾ ਸਫ਼ਰ ਹੈ। ਤੁਸੀਂ ਪੈਸੇ ਲੈ ਲਓ, ਪਰ ਸਾਨੂੰ ਛੱਡ ਦਿਓ। ਭੈਰਵ ਚੀਕਿਆ, ਮੈਂ ਕੋਈ ਛੋਟਾ ਚੋਰ ਨਹੀਂ ਹਾਂ। ਸਭ ਕੁਝ ਚਾਹੀਦਾ ਹੈ, ਗਹਿਣੇ, ਪੈਸੇ ਤੇ ਉਹ ਗਲੇ ਵਾਲਾ ਹਾਰ ਵੀ। ਮੀਰਾ ਨੇ ਆਪਣੇ ਗਲੇ ਦੀ ਮਾਲਾ ਕੱਸ ਕੇ ਫੜੀ। ਨਹੀਂ, ਇਹ ਮੇਰੀ ਮਾਂ ਦੀ ਆਖਰੀ ਨਿਸ਼ਾਨੀ ਹੈ, ਇਹ ਨਾ ਲਓ। ਇਸ ਵਿੱਚ ਮੇਰੀ ਮਾਂ ਦੀਆਂ ਯਾਦਾਂ ਹਨ। ਭੈਰਵ ਦੀਆਂ ਅੱਖਾਂ 'ਚ ਕਰੂਰਤਾ ਉਤਰ ਆਈ। ਉਸਨੇ ਕਿਹਾ, ਯਾਦਾਂ ਸੰਭਾਲਣ ਲਈ ਤਾਂ ਜਿੰਦਾ ਰਹਿਣਾ ਜ਼ਰੂਰੀ ਹੁੰਦਾ ਹੈ। ਗਹਿਣਾ ਕੱਢ ਕੇ ਦੇ ਦੇ, ਨਹੀਂ ਤਾਂ ਮੈਂ ਖੁਦ ਲੈ ਲਵਾਂਗਾ। ਵਿਨੋਦ ਨੇ ਵਿੱਚ ਆ ਕੇ ਕਿਹਾ, ਵੀਰ, ਇਹ ਨਵੀਂ ਵਿਆਹੀ ਹੈ। ਇਹ ਮਾਂਗ ਦਾ ਸਿੰਦੂਰ ਤੇ ਇਹ ਮਾਲਾ ਇਸ ਦੇ ਲਈ ਇੱਜ਼ਤ ਹੈ। ਛੱਡ ਦੇ ਵੀਰ। ਭੈਰਵ ਗਰਜ ਉੱਠਿਆ, ਲੱਗਦਾ ਹੈ ਚਾਕੂ ਦਿਖਾਉਣਾ ਪਵੇਗਾ ਸਮਝਾਉਣ ਦੇ ਲਈ। ਉਸਨੇ ਆਪਣੀ ਕਮਰ ਤੋਂ ਚਾਕੂ ਕੱਢਿਆ ਤੇ ਜਗਦੀਸ਼ ਤੇ ਵਾਰ ਕਰ ਦਿੱਤਾ। ਜਗਦੀਸ਼ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਹੁਣ ਮੀਰਾ ਤੇ ਵਿਨੋਦ ਪੂਰੀ ਤਰ੍ਹਾਂ ਡਰ ਗਏ ਸੀ। ਉਹਨਾਂ ਨੇ ਗਹਿਣੇ ਤੇ ਪੈਸੇ ਚੁੱਪਚਾਪ ਕੱਢ ਕੇ ਭੈਰਵ ਨੂੰ ਦੇ ਦਿੱਤੇ ਤੇ ਜਗਦੀਸ਼ ਦੀ ਲਾਸ਼ ਨੂੰ ਲੈ ਕੇ ਰੋਂਦੇ ਹੋਏ ਉੱਥੋਂ ਚਲੇ ਗਏ। ਭੈਰਵ ਪੈਸੇ ਤੇ ਗਹਿਣੇ ਇਕੱਠੇ ਕਰਨ ਲੱਗਿਆ। ਉਸੇ ਸਮੇਂ ਨੇੜੇ ਦੇ ਪਿੱਪਲ ਦੇ ਦਰਖਤ ਤੇ ਬੈਠੀ ਇੱਕ ਰਹੱਸਮਈ ਆਤਮਾ ਇਹ ਸਭ ਦੇਖ ਰਹੀ ਸੀ। ਉਹ ਆਤਮਾ ਬੋਲੀ, ਵਾਹ ਭੈਰਵ, ਅੱਜ ਦਾ ਦਿਨ ਤੇਰੇ ਲਈ ਬਹੁਤ ਚੰਗਾ ਰਿਹਾ। ਗਹਿਣੇ, ਪੈਸੇ ਤੇ ਇੱਕ ਬੇਸ਼ਕੀਮਤੀ ਹਾਰ ਵੀ ਮਿਲ ਗਿਆ। ਪਰ ਤੂੰ ਇਹ ਭੁੱਲ ਗਿਆ ਕਿ ਤੂੰ ਇੱਕ ਨਿਰਦੋਸ਼ ਦੀ ਜਾਨ ਲੈ ਲਈ। ਭੈਰਵ ਚੌਂਕ ਗਿਆ, ਕੌਣ ਹੈ? ਸਾਹਮਣੇ ਆ, ਮੈਂ ਕਿਸੇ ਭੂਤ ਪ੍ਰੇਤ ਤੋਂ ਨਹੀਂ ਡਰਦਾ। ਦਰਖਤ ਦੀ ਟਹਿਣੀ ਤੋਂ ਉਤਰਦੇ ਹੋਏ ਇੱਕ ਬਜ਼ੁਰਗ ਦੀ ਆਤਮਾ ਪ੍ਰਗਟ ਹੋਈ। ਚਿੱਟੇ ਕੱਪੜੇ, ਸ਼ਾਂਤ ਚਿਹਰਾ ਤੇ ਅੱਖਾਂ ਵਿੱਚ ਕਰੁਣਾ। ਮੈਂ ਕੋਈ ਡਰਾਵਨਾ ਭੂਤ ਨਹੀਂ ਹਾਂ, ਆਤਮਾ ਬੋਲੀ। ਮੈਂ ਧਿਆਨਾ ਰਾਮ ਹਾਂ, ਇੱਕ ਸੰਤ ਦੀ ਆਤਮਾ। ਜੋ ਲੋਕ ਲੋਭ ਤੇ ਅਧਰਮ ਦੇ ਰਸਤੇ ਤੇ ਚੱਲਦੇ ਹਨ, ਮੈਂ ਉਹਨਾਂ ਨੂੰ ਚੇਤਾਵਨੀ ਦੇਣ ਆਉਂਦਾ ਹਾਂ। ਭੈਰਵ ਨੇ ਕਟਾਕਸ਼ ਕੀਤਾ, ਤਾਂ ਦੱਸ, ਤੂੰ ਮੇਰੀ ਜ਼ਿੰਦਗੀ ਵਿੱਚ ਦਖਲ ਕਿਉਂ ਦੇ ਰਿਹਾ ਹੈ? ਆਤਮਾ ਬੋਲੀ, ਕਿਉਂਕਿ ਤੂੰ ਰਾਹਗੀਰਾਂ ਤੋਂ ਸਿਰਫ ਧਨ ਨਹੀਂ ਖੋਹੰਦਾ, ਤੂੰ ਉਹਨਾਂ ਦੇ ਸੁਪਨੇ, ਰਿਸ਼ਤੇ ਤੇ ਭਾਵਨਾਵਾਂ ਵੀ ਲੁੱਟ ਲੈਂਦਾ ਹੈ। ਤੂੰ ਸੋਚਦਾ ਹੈ ਕਿ ਇਹ ਸਭ ਆਪਣੇ ਬੱਚਿਆਂ ਤੇ ਪਤਨੀ ਲਈ ਕਰ ਰਿਹਾ ਹੈ, ਪਰ ਤੂੰ ਇਹ ਨਹੀਂ ਸਮਝਦਾ ਕਿ ਇਹ ਸਭ ਪਾਪ ਹੈ। ਭੈਰਵ ਨੇ ਤਿੱਖਾ ਜਵਾਬ ਦਿੱਤਾ, ਮੈਂ ਇਹ ਸਭ ਇਸ ਲਈ ਕਰਦਾ ਹਾਂ ਤਾਂ ਜੋ ਮੇਰੇ ਬੱਚੇ ਭੁੱਖੇ ਨਾ ਸੌਣ। ਕੀ ਤੁਹਾਨੂੰ ਮੇਰੀ ਮਜਬੂਰੀ ਨਹੀਂ ਦਿਖਦੀ? ਧਿਆਨਾ ਰਾਮ ਦੀ ਆਤਮਾ ਗੰਭੀਰ ਹੋ ਕੇ ਬੋਲੀ, ਤੇਰੀ ਮਜਬੂਰੀ ਤੈਨੂੰ ਅਪਰਾਧੀ ਨਹੀਂ, ਤੇਰਾ ਲੋਭ ਬਣਾਉਂਦਾ ਹੈ।
ਤੂੰ ਸਿਰਫ ਚੋਰੀ ਨਹੀਂ ਕੀਤੀ, ਅੱਜ ਇੱਕ ਨਿਰਦੋਸ਼ ਪਿਤਾ ਨੂੰ ਮਾਰ ਦਿੱਤਾ ਹੈ। ਤੂੰ ਆਪਣੀ ਪਤਨੀ ਤੇ ਬੱਚਿਆਂ ਦੀ ਖੁਸ਼ੀ ਲਈ ਇੱਕ ਨਿਰਦੋਸ਼ ਦੀ ਜਾਨ ਲੈ ਲਈ। ਕੀ ਤੂੰ ਸੱਚਮੁੱਚ ਉਹਨਾਂ ਨਾਲ ਇੰਨਾ ਪਿਆਰ ਕਰਦਾ ਹੈ? ਭੈਰਵ ਬੋਲਿਆ, ਹਾਂ ਬਿਲਕੁਲ, ਜੋ ਕੁਝ ਵੀ ਕਰਦਾ ਹਾਂ ਉਹਨਾਂ ਲਈ ਕਰਦਾ ਹਾਂ। ਮੇਰੀ ਘਰਵਾਲੀ ਕਲਿਆਣੀ ਕਈ ਦਿਨਾਂ ਤੋਂ ਹੀਰਿਆਂ ਦਾ ਹਾਰ ਮੰਗ ਰਹੀ ਸੀ। ਅੱਜ ਜਦ ਦੇਖੇਗੀ ਤਾਂ ਉਸਦਾ ਚਿਹਰਾ ਖੁਸ਼ੀ ਨਾਲ ਖਿੜ ਉੱਠੇਗਾ। ਆਤਮਾ ਬੋਲੀ, ਅੱਛਾ, ਪਰ ਕੀ ਉਹਨਾਂ ਨੂੰ ਖੁਸ਼ ਕਰਨ ਲਈ ਤੈਨੂੰ ਇੰਨੇ ਵੱਡੇ ਪਾਪ ਕਰਨੇ ਪੈਂਦੇ ਹਨ? ਹਰ ਪਾਪ ਦੀ ਕੀਮਤ ਚੁਕਾਉਣੀ ਪੈਂਦੀ ਹੈ, ਸਜ਼ਾ ਨਿਸ਼ਚਿਤ ਹੈ। ਭੈਰਵ ਨੇ ਹੱਸਦੇ ਹੋਏ ਕਿਹਾ, ਇਹ ਸਭ ਬਕਵਾਸ ਹੈ। ਪਾਪ ਤੇ ਪੁੰਨ ਕੁਝ ਨਹੀਂ ਹੁੰਦੇ। ਅੱਜ ਜੋ ਕੁਝ ਮੇਰੇ ਕੋਲ ਹੈ ਉਹ ਮੇਰਾ ਹੈ, ਕੱਲ੍ਹ ਕਿਸੇ ਹੋਰ ਕੋਲ ਹੋਵੇਗਾ। ਉਹ ਆਤਮਾ ਦੀ ਆਵਾਜ਼ ਕਹਿੰਦੀ ਹੈ, ਮੈਂ ਵੀ ਕਦੇ ਤੇਰੀ ਤਰ੍ਹਾਂ ਸੋਚਦਾ ਸੀ। ਪਿਛਲੇ ਜਨਮ 'ਚ ਮੈਂ ਵੀ ਇੱਕ ਡਾਕੂ ਸੀ। ਮੇਰਾ ਨਾਮ ਸੀ ਵੀਰੇਸ਼ਵਰ। ਮੈਂ ਕਿਸੇ ਤੋਂ ਡਰਦਾ ਨਹੀਂ ਸੀ, ਭਗਵਾਨ ਤੋਂ ਵੀ ਨਹੀਂ। ਪਰ ਅੱਜ ਦੇਖ, ਮੈਂ ਇੱਕ ਭਟਕਦੀ ਆਤਮਾ ਦੀ ਤਰ੍ਹਾਂ ਹਾਲਤ ਵਿੱਚ ਹਾਂ। ਹਜ਼ਾਰਾਂ ਸਾਲਾਂ ਤੋਂ ਮੁਕਤੀ ਨਹੀਂ ਮਿਲ ਰਹੀ। ਮੇਰੀ ਇਹੀ ਹਾਲਤ ਇਸ ਗੱਲ ਦਾ ਸਬੂਤ ਹੈ ਕਿ ਪਾਪ ਦਾ ਫਲ ਜ਼ਰੂਰ ਮਿਲਦਾ ਹੈ। ਇਹ ਸੁਣ ਭੈਰਵ ਬੇਚੈਨ ਹੁੰਦਾ ਹੈ ਤੇ ਫਿਰ ਬੋਲਦਾ ਹੈ, ਜੇਕਰ ਮੈਂ ਇਹ ਸਭ ਛੱਡ ਦੇਵਾਂ ਤਾਂ ਆਪਣੇ ਪਰਿਵਾਰ ਨੂੰ ਸੁੱਖ ਸੁਵਿਧਾ ਨਹੀਂ ਦੇ ਸਕਾਂਗਾ। ਮੈਂ ਸਿਰਫ ਚੋਰੀ ਕਰਨਾ ਜਾਣਦਾ ਹਾਂ। ਆਤਮਾ ਬੋਲੀ, ਤਾਂ ਫਿਰ ਇਹ ਕੰਮ ਕਰ, ਜਿਵੇਂ ਤੂੰ ਉਹਨਾਂ ਲਈ ਗਹਿਣੇ ਤੇ ਪੈਸੇ ਲਿਜਾਂਦਾ ਹੈ, ਉਵੇਂ ਹੀ ਇੱਕ ਵਾਰ ਆਪਣੇ ਪਾਪ ਵੀ ਉਹਨਾਂ ਦੇ ਨਾਲ ਵੰਡ ਕੇ ਦੇਖ। ਪੁੱਛ ਆਪਣੀ ਪਤਨੀ ਤੇ ਬੱਚਿਆਂ ਨੂੰ ਕਿ ਉਹ ਤੇਰੇ ਪਾਪਾਂ ਨੂੰ ਸਵੀਕਾਰ ਕਰਨਗੇ। ਜੇਕਰ ਉਹ ਸੱਚਮੁੱਚ ਤੈਨੂੰ ਪਿਆਰ ਕਰਦੇ ਹਨ ਤਾਂ ਤੇਰੇ ਪਾਪਾਂ ਨੂੰ ਵੀ ਸਾਂਝਾ ਕਰਨਗੇ। ਭੈਰਵ ਨੇ ਕਿਹਾ, ਮੈਨੂੰ ਆਪਣੇ ਪਰਿਵਾਰ ਤੋਂ ਪੁੱਛਣ ਦੀ ਜ਼ਰੂਰਤ ਨਹੀਂ ਹੈ, ਉਹ ਮੇਰੇ ਲਈ ਕੁਝ ਵੀ ਕਰਨਗੇ। ਪਰ ਠੀਕ ਹੈ, ਤੁਹਾਡੇ ਕਹਿਣ ਤੇ ਅੱਜ ਹੀ ਜਾ ਕੇ ਉਹਨਾਂ ਤੋਂ ਪੁੱਛਦਾ ਹਾਂ। ਭੈਰਵ ਆਪਣੇ ਪਿੰਡ ਜਾਂਦਾ ਹੈ। ਉਸ ਦੀ ਝੌਂਪੜੀ ਦੀਆਂ ਦੀਵਾਰਾਂ ਟਾਟ ਦੀਆਂ ਸਨ, ਪਰ ਅੰਦਰ ਮਹਿੰਗੇ ਭਾਂਡੇ ਤੇ ਕੱਪੜੇ ਚਮਕ ਰਹੇ ਸੀ। ਭੈਰਵ ਆਪਣੀ ਪਤਨੀ ਨੂੰ ਹੀਰਿਆਂ ਦਾ ਹਾਰ ਦਿੰਦੇ ਹੋਏ ਕਹਿੰਦਾ ਹੈ, ਕਲਿਆਣੀ ਦੇਖ, ਅੱਜ ਤੇਰੇ ਲਈ ਉਹ ਹਾਰ ਲਿਆਇਆ ਹਾਂ ਜਿਸ ਦੀ ਤੂੰ ਮਹੀਨਿਆਂ ਤੋਂ ਫਰਮਾਇਸ਼ ਕਰ ਰਹੀ ਸੀ, ਤੇ ਇਹ ਪੈਸੇ ਵੀ ਹਨ। ਹੁਣ ਮਹੀਨਿਆਂ ਤੱਕ ਚੋਰੀ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਕਲਿਆਣੀ ਖੁਸ਼ ਹੋ ਕੇ ਬੋਲੀ, ਇਹ ਉਹੀ ਹਾਰ ਹੈ ਜੋ ਮੈਂ ਬਾਜ਼ਾਰ 'ਚ ਦੇਖਿਆ ਸੀ। ਤੂੰ ਹਮੇਸ਼ਾ ਮੇਰੀ ਗੱਲ ਮੰਨੀ ਹੈ, ਮੈਂ ਤੈਨੂੰ ਦਿਲ ਤੋਂ ਚਾਹੁੰਦੀ ਹਾਂ। ਭੈਰਵ ਨੇ ਹੌਲੀ ਦੇਣੇ ਕਿਹਾ, ਸੁਣ ਕਲਿਆਣੀ, ਤੈਨੂੰ ਇੱਕ ਕੰਮ ਕਰਨਾ ਹੋਵੇਗਾ। ਕਲਿਆਣੀ ਨੇ ਕਿਹਾ, ਮੈਂ ਅੱਜ ਇੰਨੀ ਖੁਸ਼ ਹਾਂ ਕਿ ਤੁਹਾਡੇ ਲਈ ਕੁਝ ਵੀ ਕਰਾਂਗੀ। ਬੋਲੋ ਕੀ ਕਰਨਾ ਹੈ? ਭੈਰਵ ਬੋਲਿਆ, ਕਲਿਆਣੀ, ਇਹ ਸਭ ਤੇਰੇ ਲਈ ਲਿਆਉਣ ਦੇ ਲਈ ਮੈਨੂੰ ਬਹੁਤ ਪਾਪ ਕਰਨਾ ਪੈਂਦਾ ਹੈ। ਅੱਜ ਮੈਂ ਇੱਕ ਆਦਮੀ ਦੀ ਜਾਨ ਲੈ ਲਈ ਤਾਂ ਜਾ ਕੇ ਹਾਰ ਮਿਲਿਆ। ਮੈਂ ਬਹੁਤ ਪਾਪ ਕਰ ਲਏ ਹਨ। ਕੀ ਤੂੰ ਇਹਨਾਂ ਪਾਪਾਂ ਨੂੰ ਮੇਰੇ ਨਾਲ ਵੰਡੇਂਗੀ? ਕਲਿਆਣੀ ਚੀਕ ਪਈ, ਕੀ ਕਹਿ ਰਹੇ ਹੋ? ਅਸੀਂ ਜੋ ਵੀ ਮੰਗਦੇ ਹਾਂ ਉਸ ਨੂੰ ਲਿਆਉਣਾ ਤੁਹਾਡੀ ਜ਼ਿੰਮੇਵਾਰੀ ਹੈ। ਮੈਂ ਨਹੀਂ ਪੁੱਛਦੀ ਕਿ ਤੁਸੀਂ ਚੋਰੀ ਕੀਤਾ ਹੈ ਜਾਂ ਮਿਹਨਤ ਨਾਲ ਕਮਾਇਆ ਹੈ, ਪਰ ਹੁਣ ਇਹਨਾਂ ਪਾਪਾਂ ਦਾ ਅੱਧਾ ਬੋਝ ਮੇਰੇ ਸਿਰ ਤੇ ਪਾਉਣਾ ਚਾਹੁੰਦੇ ਹੋ?
ਇਹ ਨਹੀਂ ਹੋਵੇਗਾ। ਮੈਂ ਨਰਕ ਨਹੀਂ ਜਾਣਾ। ਉਸੇ ਸਮੇਂ ਉਸਦੇ 8 ਸਾਲ ਦੇ ਪੁੱਤ ਨੇ ਮਾਸੂਮੀਅਤ ਨਾਲ ਪੁੱਛਿਆ, "ਮਾਂ, ਇਹ ਪਾਪ ਕੀ ਹੁੰਦਾ ਹੈ?" ਕਲਿਆਣੀ ਨੇ ਉਸ ਨੂੰ ਗੋਦੀ ਵਿੱਚ ਬਿਠਾਉਂਦੇ ਹੋਏ ਕਿਹਾ, "ਪਾਪ ਉਹ ਹੁੰਦਾ ਹੈ ਪੁੱਤ, ਜਦ ਅਸੀਂ ਕਿਸੇ ਨਿਰਦੋਸ਼ ਦਾ ਨੁਕਸਾਨ ਕਰਦੇ ਹਾਂ, ਜਿਵੇਂ ਤੇਰੇ ਪਿਤਾ ਚੋਰੀ ਕਰਦੇ ਹਨ, ਲੋਕਾਂ ਦੀ ਕਮਾਈ ਖਾਂਦੇ ਹਨ, ਕਿਸੇ ਦੀ ਜਾਨ ਲੈ ਲੈਂਦੇ ਹਨ, ਉਸ ਨੂੰ ਹੀ ਪਾਪ ਕਹਿੰਦੇ ਹਨ। ਜੋ ਇਸ ਤਰ੍ਹਾਂ ਕਰਦਾ ਹੈ, ਉਹ ਅਖੀਰ ਵਿੱਚ ਨਰਕ 'ਚ ਜਾਂਦਾ ਹੈ, ਜਿੱਥੇ ਬਹੁਤ ਔਖੀ ਸਜ਼ਾ ਮਿਲਦੀ ਹੈ। ਬੇਟਾ ਡਰਦੇ ਹੋਏ ਬੋਲਿਆ, ਕੀ ਮੇਰੇ ਪਿਤਾ ਨੂੰ ਵੀ ਇਹ ਸਜ਼ਾ ਮਿਲੇਗੀ ਤੇ ਕੀ ਮੈਨੂੰ ਉਹਨਾਂ ਦੇ ਪਾਪ ਦਾ ਹਿੱਸਾ ਮਿਲ ਜਾਵੇਗਾ? ਕਲਿਆਣੀ ਨੇ ਗੰਭੀਰ ਆਵਾਜ਼ ਵਿੱਚ ਕਿਹਾ, ਹਰ ਇਨਸਾਨ ਨੂੰ ਆਪਣੇ ਕਰਮਾਂ ਦਾ ਫਲ ਖੁਦ ਭੋਗਣਾ ਪੈਂਦਾ ਹੈ ਪੁੱਤ। ਜੇਕਰ ਤੂੰ ਕੁਝ ਨਹੀਂ ਕੀਤਾ ਤਾਂ ਤੈਨੂੰ ਸਜ਼ਾ ਨਹੀਂ ਮਿਲੇਗੀ, ਤੇ ਜੇਕਰ ਤੇਰੇ ਪਿਤਾ ਨੇ ਪਾਪ ਕੀਤਾ ਹੈ ਤਾਂ ਉਹ ਸਜ਼ਾ ਸਿਰਫ ਉਹਨਾਂ ਨੂੰ ਹੀ ਮਿਲੇਗੀ। ਭੈਰਵ ਨੇ ਇਹ ਸਭ ਸੁਣਿਆ ਤਾਂ ਉਸਦਾ ਚਿਹਰਾ ਪੀਲਾ ਪੈ ਗਿਆ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਉਸਨੇ ਕੰਬਦੀ ਆਵਾਜ਼ ਵਿੱਚ ਕਿਹਾ, ਕਲਿਆਣੀ, ਮੇਰਾ ਹੀ ਪੁੱਤ ਜੋ ਮੇਰੇ ਖੂਨ ਨਾਲ ਜੰਮਿਆ ਹੈ, ਉਹ ਵੀ ਮੇਰੇ ਪਾਪਾਂ ਨੂੰ ਸਵੀਕਾਰ ਨਹੀਂ ਕਰ ਰਿਹਾ। ਕਲਿਆਣੀ ਬੋਲੀ, ਇਹ ਤੁਹਾਡੇ ਹੀ ਕਰਮ ਹਨ। ਕੋਈ ਤੁਹਾਡੇ ਪਾਪਾਂ ਨੂੰ ਸਾਂਝਾ ਨਹੀਂ ਕਰਨਾ ਚਾਹੁੰਦਾ। ਹਾਲੇ ਵੀ ਸਮਾਂ ਹੈ, ਸੁਧਰ ਜਾਓ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਚੰਗਾ ਜੀਵਨ ਜਿਓ। ਆਪਣੀ ਸ਼ਕਤੀ ਦਾ ਇਸਤੇਮਾਲ ਕਿਸੇ ਦੀ ਮਦਦ ਲਈ ਕਰੋ। ਭੈਰਵ ਨੇ ਕੁਝ ਨਹੀਂ ਕਿਹਾ ਤੇ ਚੁੱਪਚਾਪ ਘਰੋਂ ਨਿਕਲ ਗਿਆ। ਉਹ ਜੰਗਲ ਵੱਲ ਚਲਾ ਗਿਆ, ਜਿੱਥੇ ਉਸਨੂੰ ਸਵੇਰੇ ਇੱਕ ਰਹੱਸਮਈ ਆਤਮਾ ਮਿਲੀ ਸੀ। ਭੈਰਵ ਨੇ ਆਤਮਾ ਨਾਲ ਫਿਰ ਤੋਂ ਮੁਲਾਕਾਤ ਕੀਤੀ। ਭੈਰਵ ਬੋਲਿਆ, ਧਿਆਨਾ ਰਾਮ, ਮੈਂ ਉਹ ਹਾਰ ਲਿਆ ਕੇ ਆਪਣੀ ਪਤਨੀ ਨੂੰ ਦਿੱਤਾ, ਪਰ ਉਹ ਵੀ ਮੇਰੇ ਪਾਪਾਂ ਨੂੰ ਸਵੀਕਾਰ ਕਰਨ ਨੂੰ ਤਿਆਰ ਨਹੀਂ ਹੈ, ਤੇ ਮੇਰਾ ਪੁੱਤ ਵੀ। ਹੁਣ ਮੈਂ ਕੀ ਕਰਾਂ? ਧਿਆਨਾ ਰਾਮ ਬੋਲਿਆ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਭੈਰਵ ਕਿ ਪਾਪ ਨੂੰ ਕੋਈ ਸਾਂਝਾ ਨਹੀਂ ਕਰਦਾ। ਇਹ ਬੋਝ ਤੈਨੂੰ ਇਕੱਲੇ ਹੀ ਚੁੱਕਣਾ ਪਵੇਗਾ। ਇਸ ਦਾ ਮਤਲਬ ਇਹ ਨਹੀਂ ਕਿ ਮੁਕਤੀ ਅਸੰਭਵ ਹੈ। ਜੇਕਰ ਤੂੰ ਹੁਣ ਤੋਂ ਚੰਗਾ ਕੰਮ ਕਰਨ ਲੱਗੇ ਤਾਂ ਹੌਲੀ-ਹੌਲੀ ਤੇਰੇ ਪਾਪਾਂ ਦਾ ਭਾਰ ਹਲਕਾ ਹੋਵੇਗਾ। ਆਪਣੇ ਧਨ ਨਾਲ ਭੁੱਖਿਆਂ ਨੂੰ ਭੋਜਨ ਦੇ, ਦੁਖੀ ਦੀ ਮਦਦ ਕਰ, ਆਪਣੇ ਪੁਰਾਣੇ ਅਪਰਾਧਾਂ ਲਈ ਪਛਤਾਵਾ ਕਰ। ਭੈਰਵ ਦੀਆਂ ਅੱਖਾਂ 'ਚ ਹੰਝੂ ਵਹਿਣ ਲੱਗੇ। ਕੀ ਸੱਚ ਵਿੱਚ ਮੈਨੂੰ ਮਾਫ਼ੀ ਮਿਲ ਸਕਦੀ ਹੈ? ਉਹ ਆਤਮਾ ਬੋਲੀ, ਜੇਕਰ ਪਛਤਾਵਾ ਸੱਚਾ ਹੈ ਤਾਂ ਭਗਵਾਨ ਵੀ ਮਾਫ਼ ਕਰ ਦਿੰਦੇ ਹਨ। ਉਸ ਦਿਨ ਤੋਂ ਭੈਰਵ ਨੇ ਆਪਣੀ ਬੰਦੂਕ ਤੋੜ ਦਿੱਤੀ ਤੇ ਚਾਕੂ ਵੀ ਸੁੱਟ ਦਿੱਤਾ। ਉਸਨੇ ਆਪਣਾ ਸਾਰਾ ਧਨ ਦਾਨ ਕਰ ਦਿੱਤਾ ਤੇ ਆਪਣੇ ਪਿੰਡ ਵਿੱਚ ਇੱਕ ਛੋਟੀ ਜਿਹੀ ਪਾਠਸ਼ਾਲਾ ਬਣਵਾਈ, ਜਿੱਥੇ ਗਰੀਬ ਬੱਚਿਆਂ ਨੂੰ ਪੜ੍ਹਾਇਆ ਜਾਣ ਲੱਗਿਆ। ਹੁਣ ਉਹ ਪਿੰਡ 'ਚ ਭੈਰਵ ਡਾਕੂ ਨਹੀਂ, ਬਲਕਿ ਭੈਰਵ ਬਾਬਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਹਰ ਇਨਸਾਨ ਨੂੰ ਆਪਣੇ ਕਰਮਾਂ ਦੀ ਸਜ਼ਾ ਖੁਦ ਹੀ ਭੁਗਤਣੀ ਪੈਂਦੀ ਹੈ, ਪਰ ਜੇਕਰ ਪਛਤਾਵਾ ਸੱਚਾ ਹੋਵੇ ਤਾਂ ਇਨਸਾਨ ਸੱਚੇ ਰਾਹ 'ਤੇ ਵਾਪਸ ਆ ਜਾਵੇ ਤਾਂ ਮੁਕਤੀ ਵੀ ਸੰਭਵ ਹੈ।
ਹਰ ਇਨਸਾਨ ਇਸ ਦੁਨੀਆ 'ਚ ਸਹੀ ਤੇ ਗਲਤ ਚੋਣ ਕਰਦਾ ਹੈ। ਕਦੇ ਹਾਲਾਤ, ਕਦੇ ਲਾਲਚ ਤਾਂ ਕਦੇ ਆਪਣਿਆਂ ਦੀ ਚਾਹਤ ਸਾਨੂੰ ਇਹੋ ਜਿਹੇ ਰਸਤਿਆਂ 'ਤੇ ਲੈ ਜਾਂਦੇ ਹਨ ਜੋ ਪਾਪ ਨਾਲ ਭਰੇ ਹੁੰਦੇ ਹਨ। ਪਰ ਇਹ ਸੱਚਾਈ ਕਦੇ ਨਹੀਂ ਬਦਲਦੀ ਕਿ ਪਾਪ ਚਾਹੇ ਕਿਸੇ ਲਈ ਕੀਤਾ ਜਾਵੇ, ਉਸ ਦੀ ਸਜ਼ਾ ਸਿਰਫ ਉਹੀ ਵਿਅਕਤੀ ਭੁਗਤਦਾ ਹੈ ਜਿਸ ਨੇ ਉਹ ਪਾਪ ਕੀਤਾ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਅਸੀਂ ਆਪਣਿਆਂ ਦੇ ਲਈ ਕੁਝ ਵੀ ਕਰ ਸਕਦੇ ਹਾਂ, ਚਾਹੇ ਉਹ ਚੋਰੀ ਹੋਵੇ ਜਾਂ ਕਿਸੇ ਦਾ ਬੁਰਾ। ਪਰ ਸੱਚ ਇਹ ਹੈ ਕਿ ਜਦ ਪਾਪ ਦਾ ਸਮਾਂ ਆਉਂਦਾ ਹੈ ਤਾਂ ਕੋਈ ਵੀ, ਨਾ ਪਤਨੀ, ਨਾ ਪੁੱਤ ਤੇ ਨਾ ਪਰਿਵਾਰ, ਕੋਈ ਵੀ ਸਾਡੇ ਨਾਲ ਉਸ ਪਾਪ ਨੂੰ ਵੰਡਣ ਨਹੀਂ ਆਉਂਦਾ। ਪਾਪ ਦਾ ਬੋਝ ਉਨਾ ਹੀ ਇਕੱਲਾ ਹੁੰਦਾ ਹੈ ਜਿੰਨਾ ਉਸ ਨੂੰ ਕਰਨ ਵਾਲਾ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ, ਪਛਤਾਵੇ ਦਾ ਰਸਤਾ ਔਖਾ ਜ਼ਰੂਰ ਹੈ ਪਰ ਨਾਮੁਮਕਿਨ ਨਹੀਂ। ਜੇਕਰ ਇਰਾਦਾ ਸੱਚਾ ਹੋਵੇ ਤੇ ਦਿਲ 'ਚ ਆਪਣੇ ਕੀਤੇ ਤੇ ਪਛਤਾਵਾ ਹੋਵੇ ਤਾਂ ਇਨਸਾਨ ਹਨੇਰੇ ਤੋਂ ਬਾਹਰ ਨਿਕਲ ਕੇ ਰੋਸ਼ਨੀ ਵੱਲ ਜਾ ਸਕਦਾ ਹੈ। ਸਮਾਜ 'ਚ ਸੁਧਾਰ ਲਿਆ ਕੇ, ਸੇਵਾ ਕਰਕੇ ਤੇ ਆਪਣੇ ਪੁਰਾਣੇ ਕਰਮਾਂ ਦਾ ਪਛਤਾਵਾ ਕਰਕੇ ਕੋਈ ਵੀ ਮਨੁੱਖ ਫਿਰ ਤੋਂ ਸਨਮਾਨ ਪ੍ਰਾਪਤ ਕਰ ਸਕਦਾ ਹੈ। ਇਹੀ ਜ਼ਿੰਦਗੀ ਦਾ ਅਸਲੀ ਸਾਰ ਹੈ, ਆਪਣੇ ਕਰਮਾਂ ਦੀ ਜ਼ਿੰਮੇਵਾਰੀ ਲੈਣਾ ਤੇ ਸਮਾਂ ਰਹਿੰਦੇ ਆਪਣੇ ਰਸਤੇ ਨੂੰ ਬਦਲ ਲੈਣਾ। ਇਸ ਜ਼ਿੰਦਗੀ 'ਚ ਅਸੀਂ ਸਾਰੇ ਆਪਣੇ ਪਰਿਵਾਰ, ਆਪਣੇ ਰਿਸ਼ਤੇਦਾਰਾਂ ਤੇ ਆਪਣੀਆਂ ਇੱਛਾਵਾਂ ਦੀ ਪੂਰਤੀ ਲਈ ਬਹੁਤ ਕੁਝ ਕਰਦੇ ਹਾਂ। ਕਈ ਵਾਰ ਇਹ ਬਹੁਤ ਕੁਝ ਸਾਨੂੰ ਉਹਨਾਂ ਰਸਤਿਆਂ 'ਤੇ ਲੈ ਜਾਂਦਾ ਹੈ ਜੋ ਨੈਤਿਕਤਾ, ਇਮਾਨਦਾਰੀ ਤੇ ਇਨਸਾਨੀਅਤ ਦੇ ਉਲਟ ਹੁੰਦੇ ਹਨ। ਚੋਰੀ, ਝੂਠ, ਧੋਖਾ, ਹੱਤਿਆ ਤੇ ਦੂਜਿਆਂ ਦੀ ਮਿਹਨਤ ਦੀ ਕਮਾਈ ਖੋਹਣਾ, ਇਹ ਸਭ ਪਾਪ ਦੇ ਰਸਤੇ ਹਨ ਜਿਨ੍ਹਾਂ ਨੂੰ ਅਸੀਂ ਕਦੇ-ਕਦੇ ਇਹ ਸੋਚ ਕੇ ਚੁਣ ਲੈਂਦੇ ਹਾਂ ਕਿ ਮੈਂ ਇਹ ਸਭ ਆਪਣਿਆਂ ਲਈ ਕਰ ਰਿਹਾ ਹਾਂ, ਇਸ ਲਈ ਇਹ ਗਲਤ ਨਹੀਂ ਹੋ ਸਕਦਾ। ਪਰ ਸੱਚਾਈ ਇਹੀ ਹੈ ਕਿ ਪਾਪ ਚਾਹੇ ਕਿਸੇ ਦੇ ਲਈ ਵੀ ਕੀਤਾ ਜਾਵੇ, ਉਸ ਦਾ ਭਾਰ ਤੇ ਉਸ ਦੀ ਸਜ਼ਾ ਸਿਰਫ ਉਸ ਵਿਅਕਤੀ ਨੂੰ ਹੀ ਭੁਗਤਣੀ ਪੈਂਦੀ ਹੈ ਜਿਸ ਨੇ ਉਹ ਪਾਪ ਕੀਤਾ ਹੈ। ਇਹ ਬੋਝ ਨਾ ਕੋਈ ਘਰਵਾਲੀ ਚੁੱਕਦੀ ਹੈ, ਨਾ ਕੋਈ ਔਲਾਦ ਤੇ ਨਾ ਕੋਈ ਦੋਸਤ। ਜਦ ਸਵਾਲ ਆਉਂਦਾ ਹੈ ਨਰਕ ਦੀ ਸਜ਼ਾ ਦਾ, ਆਤਮਾ ਦੀ ਪੀੜਾ ਦਾ ਤੇ ਅੰਤ 'ਚ ਰੱਬ ਦੇ ਨਿਆਂ ਦਾ, ਤਾਂ ਇਨਸਾਨ ਇਕੱਲਾ ਹੁੰਦਾ ਹੈ। ਉਸ ਸਮੇਂ ਨਾ ਕੋਈ ਬਹਾਨਾ ਚੱਲਦਾ ਹੈ, ਨਾ ਕੋਈ ਸੰਬੰਧ। ਉੱਥੇ ਸਿਰਫ ਕਰਮਾਂ ਦਾ ਹਿਸਾਬ ਚੱਲਦਾ ਹੈ। ਇਸ ਕਹਾਣੀ ਵਿੱਚ ਜਿਵੇਂ ਭੈਰਵ ਨੇ ਆਪਣੀ ਪਤਨੀ ਤੇ ਬੱਚਿਆਂ ਲਈ ਸਭ ਕੁਝ ਲਿਆਉਣ ਦੀ ਕੋਸ਼ਿਸ਼ ਕੀਤੀ, ਚੋਰੀ ਕੀਤੀ, ਹੱਤਿਆ ਕੀਤੀ, ਲੋਕਾਂ ਦੀ ਦੌਲਤ ਖੋਹੀ, ਪਰ ਜਦ ਉਸਨੇ ਆਪਣਾ ਅਪਰਾਧ ਸਵੀਕਾਰ ਕਰ ਆਪਣੀ ਪਤਨੀ ਨੂੰ ਪਾਪ ਦਾ ਅੱਧਾ ਹਿੱਸਾ ਲੈਣ ਲਈ ਕਿਹਾ ਤਾਂ ਉਹ ਸਮਝ ਗਿਆ ਕਿ ਪਿਆਰ ਤੇ ਰਿਸ਼ਤੇ ਸਿਰਫ ਸੁੱਖ ਸਾਂਝਾ ਕਰਨ ਲਈ ਹੁੰਦੇ ਹਨ, ਪਾਪ ਸਾਂਝਾ ਕਰਨ ਲਈ ਨਹੀਂ। ਇਹ ਅਨੁਭਵ ਸਾਨੂੰ ਇੱਕ ਡੂੰਘੀ ਗੱਲ ਸਿਖਾਉਂਦਾ ਹੈ ਕਿ ਜੋ ਪਾਪ ਤੁਸੀਂ ਕੀਤਾ ਹੈ, ਉਸ ਦੀ ਅੱਗ 'ਚ ਸਿਰਫ ਤੁਸੀਂ ਹੀ ਜਲੋਗੇ। ਪੁੱਤ ਦੀ ਮਾਸੂਮ ਸਮਝ, ਮਾਂ ਦੀ ਸੱਚੀ ਸਿੱਖਿਆ ਤੇ ਆਤਮਾ ਦੀ ਚੇਤਾਵਨੀ ਮਿਲ ਕੇ ਇਹ ਅਹਿਸਾਸ ਕਰਵਾਉਂਦੇ ਹਨ ਕਿ ਹਰ ਇਨਸਾਨ ਦੀ ਜ਼ਿੰਦਗੀ ਵਿੱਚ ਇੱਕ ਮੋੜ ਆਉਂਦਾ ਹੈ ਜਦ ਉਸਨੂੰ ਖੁਦ ਤੋਂ ਸਵਾਲ ਕਰਨਾ ਪੈਂਦਾ ਹੈ ਕਿ ਮੈਂ ਸਹੀ ਕਰ ਰਿਹਾ ਹਾਂ, ਤੇ ਜੇਕਰ ਨਹੀਂ ਤਾਂ ਕੀ ਹਾਲੇ ਵੀ ਮੇਰੇ ਕੋਲ ਸੁਧਰਨ ਦਾ ਸਮਾਂ ਹੈ? ਜਵਾਬ ਹੈ ਹਾਂ, ਸਮਾਂ ਹੈ। ਜੇਕਰ ਪਛਤਾਵਾ ਸੱਚਾ ਹੋਵੇ ਤੇ ਇਨਸਾਨ ਇਮਾਨਦਾਰੀ ਨਾਲ ਆਪਣੀਆਂ ਗਲਤੀਆਂ ਦਾ ਪਛਤਾਵਾ ਕਰਨਾ ਚਾਹੇ ਤਾਂ ਹਨੇਰੇ 'ਚ ਵੀ ਪ੍ਰਕਾਸ਼ ਵੱਲ ਵਧਿਆ ਜਾ ਸਕਦਾ ਹੈ। ਕਰਮਾਂ ਦੀ ਗਿਣਤੀ ਸਿਰਫ ਬੁਰੇ ਕਰਮਾਂ ਤੋਂ ਨਹੀਂ ਹੁੰਦੀ। ਚੰਗੇ ਕਰਮ, ਸੇਵਾ, ਦਇਆ ਤੇ ਸੱਚ ਦੇ ਰਸਤੇ ਤੇ ਚੱਲ ਕੇ ਵੀ ਇਨਸਾਨ ਆਪਣੀ ਜ਼ਿੰਦਗੀ ਬਦਲ ਸਕਦਾ ਹੈ। ਇਸ ਲਈ ਜੇਕਰ ਤੁਹਾਡੇ ਤੋਂ ਕਦੇ ਕੋਈ ਗਲਤੀ ਹੋ ਜਾਵੇ ਤਾਂ ਉਸ ਨੂੰ ਲੁਕਾਉਣ ਜਾਂ ਦੂਜਿਆਂ ਦੇ ਥੋਪਣ ਦੀ ਬਜਾਏ ਉਸ ਦੀ ਜ਼ਿੰਮੇਵਾਰੀ ਲਓ, ਸਿੱਖੋ ਤੇ ਸੁਧਾਰਨ ਦੀ ਰਾਹ ਫੜ ਲਓ, ਕਿਉਂਕਿ ਇਹੀ ਜ਼ਿੰਦਗੀ ਦਾ ਅਸਲੀ ਉਦੇਸ਼ ਹੈ: ਆਪਣੇ ਕਰਮਾਂ ਤੋਂ ਸਿੱਖਣਾ, ਸੁਧਾਰਨਾ ਤੇ ਅੰਤ ਇੱਕ ਬਿਹਤਰ ਇਨਸਾਨ ਬਣਨਾ। ਸੱਚਾ ਇਨਸਾਨ ਉਹੀ ਹੈ ਜੋ ਖੁਦ ਨੂੰ ਰੋਜ਼ ਥੋੜ੍ਹਾ ਬਿਹਤਰ ਬਣਾਉਂਦਾ ਹੈ, ਨਾ ਦਿਖਾਵੇ ਦੇ ਲਈ, ਨਾ ਦੁਨੀਆ ਦੇ ਲਈ, ਬਲਕਿ ਆਪਣੀ ਆਤਮਾ ਦੀ ਸ਼ਾਂਤੀ ਲਈ। ਤਾਂ ਦੋਸਤੋ, ਕਿਹੋ ਜਿਹੀ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ? ਆਪਣੀ ਕੀਮਤੀ ਰਾਏ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੇਣਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਗਿਆਨ ਦੀਆਂ ਗੱਲਾਂ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।